ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਦੁਬਾਰੇ ਬਲੌਗ ਦੀ ਸ਼ੁਰੂਆਤ ਕਰਦੇ ਆਂ। ਤੇ ਹਾੜੀ ਦਾ ਸੀਜ਼ਨ ਭਖਿਆ ਪਿਆ, ਪੂਰਾ ਜ਼ੋਰਾਂ ਤੇ ਹੈ। ਥੋੜ੍ਹੀ ਜਿਹੀ ਬਾਰਿਸ਼ ਨੇ ਮਤਲਬ ਮਸ਼ੀਨਾਂ ਦਾ ਕੰਮ ਠੱਲ੍ਹਤਾ ਸੀਗਾ ਤੇ ਹੁਣ ਦੁਬਾਰਾ ਸਟਾਰਟ ਕਰਿਆ ਜੀ। ਅੱਜ ਥੋੜ੍ਹਾ ਜਿਹਾ ਕੰਮ ਲੇਟ ਚੱਲਿਆ ਤੇ ਆਪਾਂ ਕੱਲ੍ਹ ਹੀ ਵਢਾਈ ਦਾ ਕੰਮ ਸ਼ੁਰੂ ਕਰਿਆ ਸੀਗਾ। ਕੱਲ੍ਹ ਉੱਧਰਲਾ ਵਾਹਣ ਵੱਢਿਆ ਸੀ ਤੇ ਅੱਜ ਆਪਾਂ ਇੱਧਰ ਜਿਹੜਾ 826 ਦੀ ਵੀਡੀਓ ਪਾਈ ਸੀ, 826 ਵੀ ਆਪਾਂ ਵੈਰਾਈਟੀ ਲਾਈ ਸੀ ਬਾਈ, ਤੇ ਉਹਦੀ ਅੱਜ ਵਢਾਈ ਚਾਲੂ ਕਰਦੇ ਆਂ। ਆਹ ਸਾਈਡਾਂ ਤੇ ਬਾਈ ਨੇ ਦੋ ਦੋ ਚਾਰ ਚੁਫੇਰੇ ਦੇ ਘੇਰੇ ਲਾਤੇ, ਦੋ ਗੇੜਿਆਂ ਦਾ। ਠੀਕ ਹੈ ਨਾ ਬਾਈ ਜੀ? ਆਹ ਦੇਖੋ ਬਾਈ, ਗੁਰਜੀਤ ਮਸ਼ੀਨਾਂ ਤੇ ਮੈਸੀ ਹੈ ਟਰੈਕਟਰ ਆਪਣੇ ਕੋਲੇ। ਤੇ ਅੱਜ ਮੁੰਡੇ ਵੀ ਆਪਣੇ ਨਾਲ ਪੂਰੇ ਸ਼ੌਂਕ ਕੇ ਆਏ ਆ ਬਾਈ। ਕਹਿੰਦੇ ਬਾਈ ਆਪਾਂ 826 ਦਾ ਝਾੜ ਹੀ ਦੇਖਣਾ ਅੱਜ ਬਾਈ ਨਾਲ ਆਪਾਂ, ਬਾਈ ਕੁਲਦੀਪ ਨਾਲ ਆਪਾਂ ਕਣਕ ਦੀ ਵਾਢੀ ਕਰਵਾਉਣੀ ਹੈ। ਠੀਕ ਹੈ ਨਾ ਬਾਈ? ਉਹ ਫਿਰਦਾ ਆਪਣੇ ਕੋਲੇ ਸੰਜੂ ਬਾਈ, ਆਪਣਾ ਨਿਊ ਹੈਲਪਰ ਆ ਉਹ। ਉਹ ਆਪਣੇ ਚਾਚਾ ਜੀ ਫਿਰਦੇ ਨੇ। ਠੀਕ ਆ ਜੀ। ਪਤਾ ਲੱਗ ਜੂ ਬਾਈ, ਕਹਿੰਦੇ 826 ਦਾ ਬਹੁਤ ਝਾੜ ਦੱਸਦੇ ਸੀਗੇ। ਤੇ ਵੈਸੇ ਡਿੱਗੀ ਤਾਂ ਬਾਈ ਹੈ ਨਹੀਂ 826, ਜੰਮ ਵਧੀਆ ਸੀਗਾ। ਤੇ ਆਹ ਲਾਂਗਾ ਵੀ ਵਧੀਆ ਖੈਰ। ਤੇ ਵੈਰਾਈਟੀ ਗੇਤੀ ਵੀ ਬਹੁਤ ਬੀਜੀ ਹੋਈ ਹੈ, ਬਹੁਤ ਜ਼ਿਆਦੇ। ਠੀਕ ਆ ਨਾ ਬਾਈ? ਇਹ ਮੇਰੇ ਧਿਆਨ ਨਾਲ ਵੀ 4 ਨਵੰਬਰ ਦੀ ਬੀਜੀ ਹੋਈ ਆ। ਬਾਕੀ ਵੀਡੀਓ ਕਰੀ ਆਪਾਂ ਪਹਿਲਾਂ 826 ਦੀ ਬਿਜਾਈ ਵੇਲੇ ਦਾ ਬਲੌਗ ਹੈ ਜਿਹੜਾ, ਉਹ ਚੈੱਕ ਕਰਕੇ ਆਪਾਂ ਤੁਹਾਨੂੰ ਸਾਰਾ ਦੱਸ ਦਾਂਗੇ ਵੀ ਕਿੰਨੇ ਦਿਨਾਂ ਦੀ ਵੈਰਾਈਟੀ ਹੋਈ ਸੀ ਤੇ ਕਿੰਨਾ ਝਾੜ ਹੋਇਆ ਸੀ। ਆਪਾਂ ਅੱਜ ਬਾਈ ਨਾਲ ਦੀ ਨਾਲ ਆਪਾਂ ਤੁਲਾਈ ਵੀ ਦੱਸਾਂਗੇ ਤੁਹਾਨੂੰ ਕਿੰਨੇ ਮਣ ਹੋਈ ਹੈ, ਇਹਦੀ ਸਪੈਸ਼ਲ ਹੈ। ਠੀਕ ਹੈ ਜੀ, 3.5 ਕਿੱਲੇ ਬੀਜੀ ਹੋਈ ਸੀ ਆਪਾਂ ਸਪੈਸ਼ਲ ਟਰਾਇਲ ਵਾਸਤੇ ਇੱਧਰ। ਇਹਦਾ ਦੱਸਾਂਗੇ ਝਾੜ ਆਪਾਂ ਤੁਹਾਨੂੰ ਕਿੰਨਾ ਹੋਇਆ। ਠੀਕ ਹੈ ਨਾ ਜੀ? ਹੁਣ ਆਪਾਂ ਡੱਕੇ ਡੁੱਕੇ ਵੱਢ ਲਈਏ ਤੇ ਆਪਣੇ ਦਾਤੀ ਆਪਣੇ ਦੇ ਕੋਲ। ਤੇ ਹੁਣ ਆਪਾਂ ਡੱਕੇ ਸਾਈਡਾਂ ਤੋਂ ਘਾੜਾਂ ਘੂੜਾਂ ਦਈਏ ਵੱਢ। ਠੀਕ ਆ ਨਾ ਜੀ? ਬਾਈ ਆਹ ਦੇਖੋ ਗੁਰਜੀਤ ਮਸ਼ੀਨ ਹੈ ਬਾਈ, ਇਸ ਸਾਲ ਭੋਲਾ ਆਪਣੇ ਫੋਰਮੈਨ ਲੱਗਿਆ ਹੋਇਆ ਪਹਿਲੇ ਸਾਲ ਹੀ ਬਾਈ।
ਅੱਜ ਦੇ ਵਲੌਗ ਦੇ ਵਿੱਚ ਦਿਖਾਉਣੇ ਬਾਈ ਤੁਹਾਨੂੰ ਗੰਦੀ ਮਸ਼ੀਨ ਹੈ 975। ਦੇਖੋ ਜੀ, ਪੂਰਾ ਲੱਗਿਆ ਪਿਆ ਕੰਮ, ਕੰਮ ਜ਼ੋਰਾਂ ਤੇ ਹੈ ਪੂਰਾ। ਤੇ ਆਹ ਨਾਲ ਤੁਹਾਨੂੰ ਕਿੰਨੂਆਂ ਦਾ ਬਾਗ ਹੈ ਬਾਈ ਜੀ, ਇਹ ਵੀ ਬਹੁਤ ਵਧੀਆ ਹਰਿਆਲੀ ਹੈ, ਬਹੁਤ ਵਧੀਆ। ਠੀਕ ਹੈ ਨਾ ਬਾਈ? ਬਹੁਤ ਸੋਹਣਾ ਬਾਗ ਹੈ ਬਾਈ, ਇਸ ਸਾਲ ਚੱਲਿਆ ਬਾਗ ਬਹੁਤ ਵਧੀਆ, ਆਉਂਦੇ ਸੀਜ਼ਨ ਫਲ ਦੇਊਗਾ ਬਾਈ ਪੂਰਾ ਜ਼ੋਰਾਂ ਤੇ। ਬਾਈ ਯਾਰ, ਇਹ ਕੰਮ ਕਰੀ ਜਾਂਦੇ ਪੂਰਾ। ਠੀਕ ਹੈ ਨਾ ਬਾਈ? 826 ਦੀ ਵਢਾਈ ਚਾਲੂ ਹੈ। ਉਧਰਲਾ ਆਪਾਂ ਇੱਕ ਕਿੱਲਾ ਵੱਢਤਾ ਵਾਹਣ, ਹੁਣ ਦੂਜੇ ਡੱਕ ਚ ਲੱਗ ਗਏ ਬਾਈ। ਤੇ ਉਹ ਆਪਣੇ ਲਵੇ ਮਸ਼ੀਨ ਚੱਲੀ ਜਾਂਦੀ ਸੀ ਬਾਈ, ਵਿਸਾਲ ਉਹ ਸੀ ਸਾਹਮਣੇ ਚੱਲੀ ਜਾਂਦੀ, ਠੀਕ ਹੈ ਨਾ ਬਾਈ? ਠੀਕ ਹੈ ਜੀ ਬਾਈ। ਬਾਈ ਫੋਰਮੈਨ ਵੀ ਸਿਰੇ ਹੀ ਆ ਆਪਣੇ ਕੋਲੇ, ਭੋਲਾ ਇੱਕ ਦੀ ਨਾਂ ਭੋਲਾ ਤੇ ਚਿੰਡ ਬਹੁਤ ਹੈ, ਠੀਕ ਹੈ ਨਾ ਬਾਈ? ਆਪਾਂ ਸਾਰਾ ਬਲੌਗ ਦੇਖਿਓ ਬਾਈ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਬਲੌਗ ਵੀਡੀਓ ਦੇਖ ਕੇ, ਠੀਕ ਹੈ ਨਾ ਜੀ? ਤੇ ਬਸ ਸਾਰਾ ਬਲੌਗ ਦੇਖਿਓ, ਤੁਹਾਨੂੰ ਮੰਡੀ ਤੱਕ, ਕੰਡੇ ਤੱਕ ਦੀ, ਤੁਲਾਈ ਤੱਕ ਦਾ ਸਾਰਾ ਬਲੌਗ ਦਿਖਾਵਾਂਗੇ ਆਪਾਂ। ਲਓ ਜੀ, ਆਪਣੇ ਪੂਰਾ 3.5 ਕਿੱਲੇ ਵਾਹਣ ਸੀਗਾ ਤੇ ਸਾਰਾ ਇਹਦੇ ਵਿੱਚੋਂ ਮੰਨ ਕੇ ਚੱਲ ਪੂਰਾ ਟਰਾਲਾ ਭਰ ਗਿਆ ਜੀ। ਇਹਦੇ 'ਚ 95 96 ਕੁਇੰਟਲ ਵਜ਼ਨ ਪੈ ਜਾਂਦਾ ਹੈਗਾ। ਤੇ ਹੁਣ ਆਪਾਂ ਬਾਕੀ ਮੰਡੀ ਜਾਂਦੇ ਆ ਤੇ ਤੁਹਾਨੂੰ ਦੱਸਾਂਗੇ। ਲੈ ਵੀ ਦੋਸਤੋ, ਉਦੋਂ ਬਾਅਦ ਅਸੀਂ ਕਰੀ ਹੈ ਪਾਰਟੀ ਠੰਡੇ ਦੀ ਤੇ ਆਪਣਾ ਵਾਹਣ ਦਿੱਤਾ ਵੱਢ ਤੇ ਠੀਕ ਹੈ ਬਾਈ। ਲਓ ਜੀ, ਆਪਾਂ ਪਹੁੰਚ ਗਏ ਮੰਡੀ ਤੇ ਅੱਜ ਤੁਹਾਨੂੰ ਵਜ਼ਨ ਦਿਖਾਉਣੇ ਆਪਾਂ। ਸੋ 133 10, ਠੀਕ ਹੈ ਜੀ, ਭਰਿਆ ਹੋਇਆ ਵਜ਼ਨ ਸਾਰਾ। ਸਾਰਾ ਵਲੌਗ ਦੇਖਿਓ ਤੁਸੀਂ ਬਾਈ ਜੀ।
ਆ ਦੇਖੋ ਜੀ, 9000 ਮੈਸੀ। ਤੇ ਆਪਾਂ ਕੰਡੇ ਦੇ ਉੱਤੇ ਪਹੁੰਚ ਗਏ। ਠੀਕ ਹੈ ਜੀ, ਉਸ ਤੋਂ ਬਾਅਦ ਖਾਲੀ ਕਰਕੇ ਤੁਹਾਨੂੰ ਸਾਰਾ ਵਜ਼ਨ ਦੱਸਾਂਗੇ।
ਖਾਲੀ ਕਰਕੇ ਤੋਲਾਂਗੇ, ਇਹ ਤਾਂ ਇੱਥੇ ਹੀ ਹੈ।
ਲਓ ਜੀ, ਆਪਾਂ ਪਹੁੰਚ ਗਏ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ। ਤੇ ਦੇਖੋ, ਲਾਈਟਾਂ ਚੱਲੀ ਜਾਂਦੀਆਂ। ਠੀਕ ਆ ਬਾਈ ਜੀ। ਲੈ ਵੀ ਆਪਣਾ ਆ ਗਿਆ ਸੇਠ ਜਗਦੀਸ਼, ਤੇ ਹੁਣ ਕਣਕ ਦੀ ਲਈ ਜਾਂਦੇ ਟਰਾਈ। ਤੇ ਹੁਣ ਆਪਾਂ ਲਵਾਈ ਕਰਦੇ ਹਾਂ ਕਣਕ ਦੀ। ਠੀਕ ਹੈ ਜੀ। ਲਓ ਜੀ, ਕਣਕ ਆਪਾਂ ਲਾਹਤੀ ਤੇ ਇੱਧਰ ਆਪਾਂ ਨੂੰ ਪੰਕਜ ਮਿਲਿਆ ਸੀਗਾ ਤੇ ਜੋ ਪੰਜਾ ਲਈ ਬੈਠਾ ਹੈਗਾ।
ਇਹ ਕੀ ਹੋ ਗਿਆ?
ਆਹ ਦੇਖੋ, ਚਿਕਨ ਬਣਾਈ ਜਾਂਦਾ ਹੈਗਾ ਸਪੈਸ਼ਲ।
ਅੱਗੇ ਕਰੀਂ ਬਾਈ ਓਏ।
ਠੀਕ ਹੈ ਜੀ। ਆਹ ਦੇਖੋ ਬਾਈ ਜੀ, ਰਾਤ ਦਾ ਟਾਈਮ ਹੈ ਤੇ ਆਪਾਂ ਟਰਾਲਾ ਦਿੱਤਾ ਲਾਹ ਹੁਣ, ਬਸ ਥੋੜ੍ਹਾ ਜਿਹਾ ਰਹਿ ਗਿਆ। ਚਿਕਨ, ਆਹ ਦੇਖੋ, ਚਿਕਨ ਚੱਲੀ ਜਾਂਦਾ ਹੈ। ऐसे मिलता है भाई, तंदूरी चिकन। कैसे है पंकज?
ठीक है जी।
ਠੀਕ ਹੈ ਜੀ। ਲਓ ਜੀ, ਖਾਲੀ ਕੰਡਾ ਦਿੱਤਾ ਆਪਾਂ ਕਰਵਾ ਤੇ ਹੁਣ ਦੇਖਦੇ ਹਾਂ ਵਜ਼ਨ ਕਿੰਨਾ।
ਖੜਾ ਹੋ ਗਿਆ ਵੀ?
ਹਾਂ। ਲਓ ਜੀ, 45 HP ਦਾ ਨਿਕਲ ਗਿਆ ਟਰੈਕਟਰ। ਹੈਂ? ਸੰਗਦਾ ਵੀ ਹੈਗਾ ਮਾੜਾ ਮੋਟਾ।
ਬਲੌਗ ਵਾਲੇ ਤਾਂ ਬਾਹਰ ਬੜੇ ਸ਼ਰਮ ਹੁੰਦੇ।
ਹੌਲੀ ਹੌਲੀ ਲਊਗੀ।
ਤੇ ਹੁਣ ਨਵੇਂ ਨਵੇਂ ਦੂਜੇ।
ਹੈਂ, ਨਵਾਂ ਹੀ ਆ ਜਿੱਦਾਂ।
ਹਾਂ, ਜਿਹੜਾ ਬਲੌਗ ਬਣਾਉਣ ਵਾਲਾ ਬੜੇ ਵੀ ਸ਼ਰਮ ਹੁੰਦੇ ਆ।
ਆਹ ਸੇਠ ਹੈ ਬਈ ਆਪਣਾ।
ਗੰਜਾ।
ਟੋਟਲ ਐਵਰੇਜ 62.5 ਮਣ ਦੀ ਪੈ ਗਈ, ਬਾਕੀ ਤੁਸੀਂ ਚੈੱਕ ਕਰ ਲਓ ਸਾਰੀ।